ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਸਵੇਰ ਸਵੇਰ ਹੀ ਆਪਣੇ ਚੋਬਰ ਨੂੰ ਵੀ ਛੱਡ ਰੱਖਿਆ ਖੁੱਲਾ ਆਪਾਂ, ਠੀਕ ਹੈ ਕਿ ਨਹੀਂ? ਹਾਂ, ਕੀ ਹੋ ਗਿਆ? ਇੱਧਰ ਇਹ ਚੋਬਰ ਵੀ ਆਇਆ ਹੋਇਆ ਮੇਰੇ ਵੀਰੋ, ਕਹਿੰਦੇ ਸਕੂਲ ਨਹੀਂ ਗਿਆ ਕਿਉਂਕਿ ਕਹਿੰਦਾ ਵੀ ਐਵੇਂ ਮੈਂ ਅੱਜ ਜਾ ਵੜਿਆ ਫਿਰ ਬਾਹਲਾ ਪੜ੍ਹ ਲਿਖ ਲਵਾਂ, ਉਹ ਗੱਲ 'ਚ ਕੀ ਫਾਇਦਾ। ਐ ਮੁੜ ਕੇ ਦੂਜੇ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੰਦਾ ਯਾਰ, ਇੱਕ ਦਿਨ ਨਾ ਸਕੂਲ ਜਾ ਕੇ ਨਾ, ਤਾਂ ਜਿੱਦਣ ਜਾਂਦਾ ਸਾਰੇ ਟੈਸਟ ਟੂਸਟ, ਜੇ 10 ਨੰਬਰਾਂ ਦਾ ਟੈਸਟ ਹੈ, ਇਹਨੂੰ 10 ਚੋਂ 12-13 ਨੰਬਰ ਆਉਂਦੇ ਆ। ਕੋਈ ਚੱਕਰ ਕੀ, ਲਿਖਦਾ ਹੀ ਇਸੇ ਹਿਸਾਬ ਦੇ, ਭੈਣ ਮਾਸਟਰ ਮੱਲੋ ਮੱਲੀ ਦੋ ਚਾਰ ਵੱਧ ਹੀ ਦੇ ਜਾਂਦਾ ਹੈ। ਹਾਂ, ਤੇ ਦੂਜੇ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ। ਅੱਜ ਇਹਨੇ ਸੋਚਿਆ, ਕਹਿੰਦਾ ਯਾਰ ਦੂਜਿਆਂ ਨੂੰ ਵਿਚਾਰੇ ਨੂੰ ਚੱਲ, ਹਾਂ, ਕੋਈ ਨੂੰ ਕਿਸੇ ਨੂੰ ਹੋਰ ਨੂੰ ਵੀ ਪੋਜੀਸ਼ਨ ਹੋਲਡ ਕਰਨ ਦੇ ਮਾੜੀ ਮੋਟੀ।
ਉਹਨਾਂ ਦੇ ਘਰ ਦੇ ਫੀਸ ਭਰਦੇ ਆ।
ਉਹਨਾਂ ਦੇ ਘਰ ਦੇ ਹੀ ਫੀਸ ਭਰਦੇ, ਇਕੱਲੇ ਤਾਂ ਨਹੀਂ ਭਰਦੇ। ਤਾਂ ਕਰਕੇ ਕਹਿੰਦਾ ਵੀ ਮੈਂ ਨਹੀਂ ਆਂਦਾ ਰਿਹਾ, ਮੈਂ ਸਾਰੀ ਪੜ੍ਹਾਈ ਤਾਂ ਇਹ ਗ੍ਰਹਿਣ ਕਰ ਲੈਂਦਾ। ਤੇ ਆਖਣਗੇ ਭੈਣ ਜੇ ਸੁੱਤੇ ਪਏ ਡੱਕ ਲਏ ਹੋਆ, ਤੜਕੋ ਤੜਕ ਉੱਠ ਕੇ ਭਕਾਈ ਮਾਰਨ ਲੱਗ ਗਏ ਹਨਾ। ਇਹ ਓਕੇ ਬ੍ਰੋ, ਹਨਾ, ਚੱਲਦੇ ਆ ਬਸ। ਹਜੇ ਸਾਡਾ ਕਲਰ ਵਾਲਾ ਵੀ ਨਹੀਂ ਆਇਆ ਹਨਾ, ਉਹ ਦੂਜਾ ਯਾਰ ਬੇਲੀ।
ਉਧਰ ਨੂੰ ਜਾਂਦਾ ਸੀਗਾ, ਮੈਨੂੰ ਤਾਂ ਜਾਣ ਲੱਗੇ, ਉਹ ਤਾਂ ਮਰੂਤੀ ਬਾਹਰ ਖੜੀ ਸੀ।
ਮਰੂਤੀ?
ਫੁੱਲ ਭਰੀ ਭਰਾਵਾ।
ਫੁੱਲ ਡੱਟੀ।
ਮਾਮੇ ਭਾਂਜੇ ਸਾਰੇ।
ਤੇ ਆਪਣਾ ਚੋਬਰ ਵੀ ਆ ਚੁੱਕਾ ਹੈ ਵਾਲ ਪੁੱਟੀ ਵਾਲਾ, ਠੀਕ ਹੈ। ਪਾਣੀ ਪੂਣੀ ਇੱਧਰ ਬੱਠਲ ਚ ਪਾ ਲਿਆ ਉਹਨੇ ਤੇ ਕੰਮ ਕਰ ਦੇਣਾ ਸਟਾਰਟ। ਤੇ ਆਪਾਂ ਆਹ ਕਬੂਤਰੀਆਂ ਬਾਹਰ ਕੱਢ ਲਈਏ, ਫਿਰ ਇਹਨੂੰ ਵੀ ਸਾਰਿਆਂ ਨੂੰ ਕਰ ਲੈਣਾ। ਤੇ ਇੱਕ ਆਪਣਾ ਕਮਰੇ ਦੀ ਵੀ ਸਕੀਮ ਕਰ ਰਹੇ ਆ ਵੀ ਆਪਣਾ ਕਮਰਾ ਵੀ ਕਰ ਸਕਦੇ ਆ ਸ਼ਾਇਦ ਆਪਾਂ, ਠੀਕ ਹੈ। ਬਾਕੀ ਚਲੋ ਦੱਸਦੇ ਆ ਤੁਹਾਨੂੰ ਜੇ ਕਰਨਾ ਹੋਇਆ ਜਾਂ ਨਾ ਕਰਨਾ ਹੋਇਆ। ਹਾਂਜੀ, ਚੱਕ ਲਿਆ ਕਬੂਤਰੀਆਂ ਤੇ ਚੋਬਰ ਨੂੰ ਫੇਰ ਫੜਾ ਤੀ ਇਹਦੀ ਖੰਡ ਜਿਹੜੀ ਇਹਨਾਂ ਤੋਂ ਕੱਢੀ ਸੀਗੀ। ਹੁਣ ਨਾ ਕੱਢੀਂ ਇਹਨੂੰ ਚੰਗਾ, ਪਹਿਲਾਂ ਮੜਵਾ ਲਿਆਂਦੀ। ਇਹਨੂੰ ਕਾਲੇ ਖੰਭ ਵਾਲੇ ਨਾਲ ਪਾ, ਠੀਕ ਹੈ। ਇਹਨੂੰ, ਹਾਂ, ਇਹਨੂੰ ਨਹੀਂ, ਨਹੀਂ, ਆਹ ਤਾਂ ਵਾਲੇ ਇਹਦੇ ਨਾਲ, ਆਹ ਇਹਦੇ ਨਾਲ, ਆਹ ਇਹਦੇ ਨਾਲ।
ਇਹਦੇ ਨਾਲ?
ਹਾਂ, ਗੁਲਾਬੀ ਬਗਲਾਂ ਨੂੰ ਇਹਦੇ ਨਾਲ ਪਾ। ਝਾਲਰ ਵਾਲੀ ਨੂੰ ਖੇਤਾਂ ਵਾਲੇ ਦੇ ਪੱਠੇ ਨਾਲ ਪਾਉਣੀ ਆ ਤੇ ਦੋ ਕਬੂਤਰਾਂ ਤਾਂ ਛੱਡਣੀਆਂ ਆਪਾਂ। ਤੇ ਇਧਰੋਂ ਵੀ ਆ ਇਹਨੂੰ ਫੜ ਕੇ ਛੱਡ ਦੇ, ਆ ਕਾਲੀਆਂ ਚ ਵੜੀਆਂ ਇਹਨੂੰ ਤਾਂ ਹੀ ਛੱਡ ਦੇ। ਤੇ ਇਹਨੂੰ ਪਾਉਣੇ ਆਪਾਂ ਇਹਦੇ ਨਾਲ, ਖੇਤਾਂ ਵਾਲੇ ਦੇ ਪੱਠੇ ਨਾਲ, ਠੀਕ ਹੈ। ਵੱਡੀ ਖੰਡ ਨੂੰ ਆਪਣੀ ਨੂੰ, ਚਿਆਲ ਖੰਡ ਤੂੰ ਵੀ ਇੱਥੇ ਘਰ ਐ ਸ਼ਾ ਲੈਣ ਯਾਰ। ਹਾਂ, ਪਹਿਲਾਂ ਸ਼ਾਹ ਹੁੰਦੀ ਸੀ, ਬਾਅਦ ਚ ਖੱਟੀ ਕਾਲੀ ਦੀ ਹੋ ਗਈ ਇਹ। ਜਾਓ ਘਰੇ, ਫਿਰ ਤੁਹਾਨੂੰ ਦੱਸੂਗਾ ਜਦੋਂ ਕੰਮ ਹੋਇਆ। ਹੁਣ ਦੇਖ ਰਹੇ ਆ ਬ੍ਰੋ ਅਸੀਂ ਨਾਲ ਨਾਲ ਹਨਾ ਵੀ ਮੇਰੀ ਰਾਏ ਆ ਆਪਣਾ ਅੰਦਰਲਾ ਕਮਰਾ ਵੀ ਜੇ ਯਾਰ ਡਾਊਨ ਸੀਲਿੰਗ ਕਰਾਵਾਂਗੇ ਤਾਂ ਹਨਾ ਜ਼ਿਆਦਾ ਖਰਚਾ ਆਇਆ ਨਾ। ਪਹਿਲਾਂ ਇੱਕ ਮਿੰਟ ਬਾਬੇ ਲਾਈਟਾਂ ਬੰਦ ਕਰਾਂ, ਬਾਹਰਲੀ ਵੀ ਜਗੀ ਜਾਂਦੀ ਆ, ਅੰਦਰਲੀ ਵੀ ਜਗੀ ਜਾਂਦੀ ਆ, ਇਹ ਕਰਕੇ ਬੰਦ। ਮੈਂ ਕਿਹਾ ਯਾਰ ਵੀ ਡਾਊਨ ਸੀਲਿੰਗ ਕਰਾਵਾਂਗੇ ਤਾਂ ਜ਼ਿਆਦਾ ਖਰਚਾ ਆਇਆ ਨਾ ਉਹ ਚੀਜ਼ ਦਾ ਆਪਾਂ ਨੂੰ। ਆਪਾਂ ਐਂ ਕਰਦੇ ਆ, ਕਮਰੇ 'ਚ ਆਪਣੇ 'ਚ ਸਾਈਡਾਂ ਤੇ ਵਾਲ ਪੁੱਟੀ ਮਰਾ ਦਿੰਨੇ ਆ, ਵਾਈਟ ਹੋਊਗਾ, ਛੱਤ ਤੇ ਵਾਲਪੇਪਰ ਲੱਗ ਜਾਊਗਾ। ਮੇਰੇ ਹਿਸਾਬ ਨਾਲ ਤਾਂ ਇਹ ਸਹੀ ਆ ਹਨਾ। ਉਹ ਵਾਲਪੇਪਰ ਸਸਤਾ ਪੈ ਨਾਲੇ ਕਮਰਾ ਵਧੀਆ ਬਣ ਜਾਣਾ ਆਪਣਾ ਸੋਹਣਾ ਘੈਂਟ। ਤੇ ਬਾਅਦ ਚ ਫਰਸ਼ ਫੁਰਸ਼ ਦਾ ਵੀ ਕਰ ਲਾਂਗੇ ਯਾਰ, ਜਦੋਂ ਕੋਈ 4 ਰੁਪਏ ਹੋਰ ਹੋਏ ਕੋਲੇ। ਤੇ ਚਲੋ ਦੇਖਦੇ ਆ ਫਿਰ ਕੀ ਬਣਦਾ ਹਨਾ। ਕੇਰਾਂ ਚੋਬਰ ਨੇ ਕੰਮ ਸਟਾਰਟ ਕਰਤਾ। ਮੈਂ ਲਾਈਟਾਂ ਲੂਟਾਂ ਸਾਰੀਆਂ ਬੰਦ ਕਰਦਾ, ਸਾਫ ਜਗੀ ਜਾਂਦੀਆਂ ਰੁਪਈਆ, ਉਹ ਵੀ ਜਗੀ ਜਾਂਦੀ ਆ। ਇੱਧਰ ਕਰ ਦਈਏ ਵੀ ਬੰਦ, ਓਕੇ ਹੋਈ ਰਿਪੋਰਟ। ਮੈਨੂੰ ਤਾਂ ਲੱਗਦਾ ਬਾਹਰਲਾ ਲਾਈਟ ਵੀ ਜਗੀ ਜਾਂਦਾ ਹੁਣ। ਵਾਓ, ਇਹ ਵੀ ਜਗੀ ਜਾਂਦਾ।
ਇਹਨੂੰ ਵੀ ਬੰਦ ਕਰ ਦਈਏ। ਹਾਂਜੀ ਬਾਬੇ, ਰੋਟੀ ਰੂਟੀ ਖਾ ਕੇ ਆ ਗਏ ਭਾਈ ਇੱਧਰਲੇ ਘਰੇ, ਤੇ ਇੱਧਰ ਆਪਣਾ ਲੰਬੀ ਵਾਲਾ ਬੇਲੀ ਵੀ ਆਇਆ ਹੋਇਆ। ਅਰਮਾਨ ਆ ਨਾ ਬਾਈ ਤੇਰਾ ਨਾਂ? ਠੀਕ ਹੈ। ਤੇ ਮੇਰੀ ਰਾਏ ਸੀ ਮੈਂ ਲੈ ਕੇ ਆਵਾਂ ਉੱਥੋਂ ਬਾਗ ਨੂੰ ਜਾ ਕੇ ਹਨਾ ਵਾਲ ਪੁੱਟੀ ਦੇ ਦੋ ਗੱਟੇ, ਚੋਬਰ ਖੜਾ ਅੱਡੇ ਤੋਂ, ਉਹਨੂੰ ਉੱਥੋਂ ਚੜ੍ਹਾ ਲੂੰਗਾ ਮੈਂ। ਤੇ ਉਦੋਂ ਬਾਅਦ ਘਰ। ਬਾਬੇ ਹੋ ਗਿਆ ਉਹੀ ਕੰਮ ਜਿਹਦਾ ਡਰ ਸੀਗਾ। ਚੋਬਰ ਨੇ ਦੋ ਗੱਟਿਆਂ ਦੇ ਉੱਤੇ ਬਹਾ ਲਿਆ ਮੈਨੂੰ, ਠੀਕ ਹੈ ਕਿ ਨਹੀਂ? ਕਿਵੇਂ ਉਹ ਸੱਚੀ ਘੁੱਕਦੇ ਆ ਓਏ? ਉਹ ਬਾਈ ਬਣੇ ਇੱਥੇ ਨਾ ਸਿੱਟੀਂ, ਬਾਹਲੇ ਜਾਣੇ ਆ, ਕੋਈ ਕੱਲੇ ਨੂੰ ਜਾ ਕੇ ਸਿੱਟਦੀਂ ਰਾਹ 'ਚ, ਚੰਗਾ। ਚਲੋ ਬਾਬੇ ਚੱਲ ਗਏ ਪਿੰਡ, ਦੋ ਗੱਟੇ ਲੈ ਲਏ ਵਾਲ ਪੁੱਟੀ ਦੇ ਉੱਤੇ ਮੈਂ ਬੈਠਣ ਦੇ। ਹਾਂਜੀ, ਦੇਖੋ ਕਿੰਨੇ ਰਿਸਕ ਤੇ ਬੈਠੇ ਆ। ਨਹੀਂ, ਖੜਾ ਤਾਂ ਹੋ ਜਾਊਗਾ। ਉਹ ਬਰੋਬਰ ਨਹੀਂ ਨਾ, ਫਿਰ ਆਏ ਆ ਭੈਣ ਥੱਲੇ ਆ ਜੂ ਮੈਂ ਗੱਟਿਆਂ ਡਿੱਗ ਪਿਆ ਤਾਂ। ਤੂੰ ਸਮਝਦਾ ਨਹੀਂ ਇੱਕ ਤਾਂ ਯਾਰ, ਇੱਕ ਵਾਰ ਉਹ ਕੰਮ ਉਹ ਕੜੇਚ ਹੋ ਗਿਆ, ਮਿਸ ਹੋ ਗਿਆ ਕੰਮ। ਚਲੋ ਫਿਰ ਵੇਖਾਂਗੇ। ਦੇਖੋ ਜੀ, ਕੈਸੇ ਆਏ ਹੈਂ ਪੁੱਟੀ ਦੇ ਗੱਟੇ ਉੱਤੇ ਬੰਦਾ। ਰੋਕੋ, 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 ਰੋਕੋ ਮਹਾਰਾਜ। ਉਤਰਾਂ ਮੈਂ? ਕਿਉਂ ਹੀ ਬੈਠ ਰਹਾ? ਤੇਰੀ ਭੈਣ ਨੂੰ, ਇੰਨਾ ਹੀ ਕੰਮ ਸੀਗਾ, ਦੋ ਗੱਟੇ ਉੱਤੇ ਯਾਰ। ਇਹਦੇ ਚ ਕੂਪਨ ਨਹੀਂ ਨਿਕਲਿਆ? ਕੂਪਨ ਨਹੀਂ ਨਿਕਲਿਆ? ਕੂਪਨ। ਯਾ ਕਲੀਆਂ ਬਾਬੇ ਟਰੇਆਂ ਵੀ ਲੱਗਦੇ ਹੱਥ। ਮੈਂ ਮੁੜ ਕੇ ਵਿੱਚੇ ਹੀ ਹੋ ਜਾਣਗੀਆਂ ਹਨਾ। ਗੱਡੀ ਲੈ ਕੇ ਆਏ ਸੀ ਉਧਰਲੇ ਘਰੇ ਕਲਰ ਕਰਾਉਣ ਨੂੰ। ਤੇ ਪਾਈਏ ਬ੍ਰੋ ਕਬੂਤਰਾਂ ਨੂੰ ਦਾਣੇ, ਮਤਲਬ ਇੱਕ ਵਾਰੀ ਦੇ, ਉਦੋਂ ਬਾਅਦ ਇੱਕ ਵਾਰੀ ਸ਼ਾਮ ਨੂੰ ਪਾਵਾਂਗੇ। ਤੇ ਸਿੰਗਲ ਕੋਟ ਬ੍ਰੋ ਸਾਰੇ ਤੇ ਵੱਜ ਗਿਆ, ਇੱਕ ਮਿੰਟ ਤੁਹਾਨੂੰ ਦਿਖਾ ਦਿੰਦਾ ਮੈਂ। ਸਿੰਗਲ ਕੋਟ ਸਾਰੇ ਖੁੱਡਿਆਂ ਤੇ ਵੱਜ ਗਿਆ ਤੇ ਉਦੋਂ ਬਾਅਦ ਹੁਣ ਡਬਲ ਕੋਟ ਮਾਰ ਰਹੇ ਆ ਇਹਦੇ ਉੱਤੇ, ਠੀਕ ਹੈ ਕਿ ਨਹੀਂ? ਫਿਰ ਉਦੋਂ ਬਾਅਦ ਦੋ ਗੱਟੇ ਹੋਰ ਲੈਣ, ਤੁਹਾਨੂੰ ਪਤਾ ਅੰਦਰ ਵੀ ਮਾਰਾਂਗੇ, ਸਾਰਾ ਕੰਮ ਕਰਾਂਗੇ। ਉਹ ਚੋਬਰ ਜਿਹੜਾ ਮਾਰਦਾ ਹੁੰਦਾ ਹਨਾ, ਇਹ ਸਾਰਾ ਕੰਮ ਕਰਦਾ, ਤੇ ਉਹ ਗਿਆ ਰੋਟੀ ਰੂਟੀ ਖਾਣ ਕਰਾਂ ਬਈ, ਰੋਟੀ ਰੂਟੀ ਖਾ ਕੇ ਆਊਗਾ। ਤੇ ਆਪਾਂ ਹਜੇ ਪਿਉਰੀ ਵੀ ਜਾ ਕੇ ਆਉਣਾ, ਜੇ ਕਰੇ ਉਹ ਆ ਗਿਆ ਇੱਥੇ ਹਨਾ, ਉਹਨੂੰ ਆ ਕੇ ਚਲੋ ਲੱਗ ਜਾਣਾ। ਤੇ ਉਹਨੇ ਮੈਂ ਪਿਉਰੀ ਜਾ ਕੇ ਆਂਡੇ ਉਂਡੇ ਬਦਲਿਆ, ਮੈਂ ਰੋਜ਼ ਸੈਟਿੰਗ ਕਰਿਆ ਮੈਂ ਸਾਰੇ ਕੰਮ ਦੀ। ਚਲੋ ਪਹਿਲਾਂ ਤਾਂ ਦਾਣੇ ਪਾਵਾਂ ਇਹਨਾਂ ਕਬੂਤਰਾਂ ਨੂੰ ਯਾਰ। ਦਾਣੇ ਪਾਉਣ ਤੋਂ ਪਹਿਲਾਂ ਬਈ ਆਪਾਂ ਆਪਣੀ ਦੇਸੀ ਮੈਡੀਸਨ ਦੇ ਦਈਏ ਹਨਾ, ਜਿੰਨੇ ਕਬੂਤਰਾਂ ਨੂੰ ਦਿੰਦੇ ਹੁੰਦੇ ਆ। ਬਾਕੀ ਤਾਂ ਤੁਹਾਨੂੰ ਪਤਾ ਮੇਨ ਕਬੂਤਰ ਜਿਹੜੇ ਦੋਵੇਂ ਤਾਂ ਅੰਦਰ ਲੈ ਗਏ ਆਪਾਂ, ਉਹਨਾਂ ਦੋਵਾਂ ਨੂੰ ਦੇ ਆਂਦੀ ਤੇ ਇੱਧਰ ਇੱਕ ਜੋੜੀ ਨੂੰ ਦਿੰਦੇ ਹੁੰਦੇ ਆ, ਬਸ ਉਹਨੂੰ ਵੀ ਦੇ ਦਈਏ, ਫਿਰ ਦੋਵਾਂ ਪਾਉਣੇ ਆ ਦਾਣੇ ਆਪਾਂ। ਲਓ ਜੀ, ਰੱਖ ਤੇ ਇੱਧਰ ਦੋਵੇਂ ਖੁੱਡਿਆਂ ਦੇ ਦਾਣੇ। ਇਸ ਪਾਸੇ ਵੀ, ਇੱਕ ਮਿੰਟ, ਇਹਨੂੰ ਦੇ ਜੜ ਆਪਾਂ, ਠੀਕ ਆ, ਤੇ ਬਾਅਦ ਜੜ ਦੂੰ ਚਲੋ। ਤੇ ਇਧਰਲੇ ਪਾਸੇ ਵੀ ਰੱਖ ਤੇ ਦਾਣੇ। ਤੇ ਕਰੀਏ ਬਈ ਆਂਡਿਆਂ ਦੀ ਸੈਟਿੰਗ ਤੇ ਬਾਅਦ ਚੱਲਦੇ ਆਂ ਪਿਉਰੀ ਕੰਨੀ ਨੂੰ। ਇਧਰੋਂ ਇੱਕ ਜੋੜੀ ਦੇ ਆਂਡੇ ਬਦਲਦੇ ਆ ਆਪਾਂ, ਠੀਕ ਆ। ਹਟ ਜਾਓ, ਚੱਕ ਹੀ ਲੈਣੇ ਦੇ ਦੂਰੇ ਧਰ ਲੂ ਨਾ ਕਬੂਤਰ, ਇਹਦੇ ਬੱਚੇ ਲੋੜੀ ਦੇ ਆ। ਇਹ ਤੁਹਾਨੂੰ ਪਤਾ ਹੋਊਗਾ ਸ਼ਾਇਦ ਕਿਹੜੇ ਦੇ ਮਾਂ ਪਿਓ ਇਹ, ਜੇ ਨਹੀਂ ਪਤਾ ਤਾਂ ਮੈਂ ਦੱਸ ਦੂੰ, ਕੋਈ ਗੱਲ ਨਹੀਂ, ਕੋਈ ਵੱਡੀ ਚੱਕਰ ਵਾਲੀ ਗੱਲ ਨਹੀਂ। ਮੈਨੂੰ ਐ ਹੁੰਦਾ ਵੀ ਆਪਾਂ ਸਪੈਸ਼ਲ ਵੀਡੀਓ ਪਾ ਕੇ ਤੇ ਆਪਾਂ ਉਦੋਂ ਹੀ ਦੱਸੀਏ ਹਨਾ ਵੀ ਕਿਹੜੇ ਦੇ ਕੀ ਹਿਸਾਬ ਕਿਤਾਬ ਹੈ। ਇਹ ਆਂਡੇ ਬਈ ਦੋ ਆਪਾਂ ਬਦਲਦੇ ਆ ਇੱਧਰ, ਠੀਕ ਹੈ। ਇੱਕ ਮਿੰਟ, ਤੂੰ ਹੋਣਾ ਮੋਟਿਆ ਜਿਹਾ ਆ, ਚੀਨੇ ਥੱਲੇ ਦੋ ਆਂਡੇ ਬਦਲ ਕੇ ਤੇ ਇਹਦੇ ਵਾਲੇ ਦੋਵੇਂ ਆਂਡੇ ਚੱਕ ਕੇ ਜਾਣਾ ਵਾ ਪਿਉਰੀ, ਠੀਕ ਹੈ। ਬਾਕੀ ਓਕੇ ਰਿਪੋਰਟਾਂ, ਬਾਕੀ ਆਂਡੇ ਅੰਦਰ ਰੱਖੀ ਬੈਠਾ ਮੈਂ। ਇੱਧਰ ਇਹ ਆਂਡਿਆਂ ਦੀ ਕਰ ਲਈ ਮਾਰਕਿੰਗ ਤੇ ਚਾਰ ਆਂਡੇ ਲੈ ਕੇ ਆਣੇ ਇਹਨਾਂ ਚੋਂ, ਠੀਕ ਹੈ। ਆਹ SB ਵਾਲੇ ਦੋਵੇਂ ਆਂਡੇ ਆਪਾਂ ਆਪਣੇ ਕਬੂਤਰਾਂ ਥੱਲੇ ਬਦਲਨੇ ਆ ਬੈਠਕ 'ਚ। ਇੱਕ ਤਾਂ ਆਹ ਲੈ ਕੇ ਆਣਾ ST ਵਾਲੇ ਦੋਵੇਂ ਆਂਡੇ, ਠੀਕ ਹੈ। ਸ਼ਾਹ ਅੱਖਾ ਤੇ ਟੂਸਿਆਂ ਵਾਲੇ ਦੇ ਹੋ ਗਏ ਇਹ ਤਾਂ, ਤੇ ਇੱਕ ਹੋ ਗਿਆ ਆਹ ਕੇਸੀ ਕਾਲੇ ਚੀਨੇ ਦੇ ਤੇ ਚਿੱਟੀਆਂ ਵਾਲੇ ਦੇ, ਕੇਸੀ ਕਾਲੇ ਚੀਨੇ ਦੇ ਤੇ ਚਿੱਟੀਆਂ ਵਾਲੇ ਦੇ। ਤੇ ਓਕੇ ਹੋ ਗਈਆਂ ਰਿਪੋਰਟਾਂ ਹਨਾ। ਇਧਰੋਂ ਆਹ ਦੋਵੇਂ ਕਬੂਤਰਾਂ ਕਰਤੀਆਂ ਵਿਹਲੀਆਂ, ਇਹਨਾਂ ਨੂੰ ਚੱਕ ਕੇ ਤਾਂ ਪਿੰਜਰੇ ਛੱਡ ਦਗੇ ਕੇਰਾਂ। ਦੋਵੇਂ ਆਂਡੇ ਲੈ ਚੱਲੇ ਇੱਧਰ ਬੈਠਕ 'ਚ SB ਵਾਲੇ ਸ਼ਾਖੇ ਤੇ ਬਗਲ ਵਾਲਿਆਂ ਚੋਂ ਹਨਾ। ਐਂ ਤੁਹਾਨੂੰ ਦੱਸ ਦੇਣਾ ਹੁੰਦਾ, ਹਿੰਟ ਹੁੰਟ ਵਾਲਾ ਵੀ ਕੋਈ ਚੱਕਰ ਨਹੀਂ। ਇਹ ਆਪਾਂ ਬਦਲਦੇ ਆ ਬਈ ਆਪਣੇ ਬਲੈਕ ਦੇ ਥੱਲੇ, ਠੀਕ ਹੈ। ਇੱਕ ਮਿੰਟ, ਬਲੈਕ ਹੀ ਬੇਬੀ ਨੇ ਹੋਪ ਸੋ ਦੋਵੇਂ, ਉਹ ਦੋਵੇਂ ਆਂਡੇ ਬਲੈਕ ਆ ਵੀ ਪੂਰਾ ਕਰੀ ਪਏ ਤੇ ਦੋਵੇਂ ਆਂਡੇ ਉਹ ਕਬੂਤਰੀ ਵੀ ਪੂਰੇ ਕਰੀ ਪਈ ਆ ਬ్రో। ਫੇਰ ਤਾਂ ਆਪਣਾ ਯਾਰ ਸਾਰੇ ਹੀ ਆਊਗਾ। ਖੜ ਜਾਓ ਇੱਕ ਮਿੰਟ, ਪਹਿਲਾਂ ਉਹਨੂੰ ਆਹ SB ਵਾਲੇ ਦੋਵੇਂ ਇੱਧਰ ਬਦਲਣ ਦਿਓ। ਇਹਦੇ ਥੱਲੇ ਬਲੈਕ ਹੀ ਥੱਲੇ ਬਲੈਕ ਹੀ ਇਹਦੇ ਦੋਵੇਂ ਚੱਕਣ ਦਿਓ ਮੈਨੂੰ। ਤੇ ਇੱਧਰ ਇਹ ਆਂਡਿਆਂ ਦੀ ਵੀ ਕਰਤੀ ਪੈਕਿੰਗ ਜਿਹੜੇ ਚਾਰ ਲਿਜਾਣੇ ਆ ਹਨਾ, ਤੇ ਕੁਝ ਠੱਲਾਂ ਲਿਜਾਣੀਆਂ ਬਈ। ਵੈਸੇ ਤਾਂ ਉਹਨਾਂ ਕੋਲੇ ਸੀਗੀਆਂ ਪਰ ਉਹਨਾਂ ਕੋਲੇ ਮੁੱਕ ਮੱਕ ਗਈਆਂ। ਫਿਰ ਬਾਕੀ ਬੱਚੇ ਬੁੱਚੇ ਇੱਥੇ ਹੀ ਚੱਕ ਕੇ ਲਿਆਉਣਾ ਨਾ ਜਿਹੜੇ ਆਪਣੇ ਘਰੋਂ ਨਿਕਲੇ ਆ ਹਨਾ, ਤਾਂ ਕਰਕੇ ਉਹਨਾਂ ਵਾਸਤੇ ਆਪਾਂ ਠੱਲਾਂ ਲੈ ਚੱਲੇ ਰੰਗ ਬਰੰਗਾਂ, ਲਾਲ, ਖੱਟੀਆਂ, ਨੀਲੀਆਂ ਹਨਾ। ਕੋਈ 12 ਠੱਲਾਂ ਹੋਣਗੀਆਂ, ਦੋ ਗਾਰੀਆਂ ਦੇਖੋ, 3, 6, 9 ਤੇ 10, 11, 12। ਓਕੇ ਹੋ ਗਈ ਰਿਪੋਰਟ। ਬਾਕੀ ਮੈਥ ਮੂਥ ਤੇਜ਼ ਆ ਆਪਣਾ। ਤੇ ਇੱਕ ਮਿੰਟ ਘਰੇ ਜਾ ਕੇ ਚਾਹ ਰੋਟੀ ਖਾ ਪੀ ਆਈਏ ਤੇ ਉਦੋਂ ਬਾਅਦ ਫਿਰ ਚੱਲਦੇ ਆਂ ਬਸ ਆਪਾਂ। ਤੇ ਹਾਂ ਸੱਚ, ਇੱਕ ਜੋੜੀ ਉੱਥੇ ਹੋਰ ਆਂਡੇ ਧਰੀ ਪਈ ਆ ਹਨਾ, ਜਿਨ੍ਹਾਂ ਥੱਲੇ ਛੋਟੇ ਬੱਚੇ ਦੋ ਪਲਾਏ ਆ ਆਪਾਂ, ਤੁਹਾਨੂੰ ਦਿਖਾਈ ਆ ਮੈਂ। ਉਹਨਾਂ ਦੇ ਬੱਚੇ ਆਪਾਂ ਐਂ ਕਰਾਂਗੇ, ਆ ਕੇ ਚੱਕ ਲਾਂਗੇ, ਉਹ ਵੀ ਹੱਥੀਂ ਪਾਲ ਲਾਂਗੇ ਬੱਚੇ ਦੋਵੇਂ ਆਪਾਂ, ਠੀਕ ਆ। ਉਹ ਦੋਵੇਂ ਬੱਚੇ ਵੀ ਹੱਥੀਂ ਪਾਲ ਲਾਂਗੇ ਤੇ ਉਹ ਜੋੜੀ ਥੱਲੇ ਵੀ ਆਪਾਂ ਆਂਡੇ ਬਦਲ ਦਿਆਂਗੇ ਇਧਰੋਂ ਕਿਸੇ ਹੋਰ ਜੋੜੀ ਦੇ। ਫਿਰ ਬਾਕੀ ਸਾਰੀਆਂ ਜੋੜੀਆਂ ਦੀ ਸੈਟਿੰਗ ਆ ਜੂਗੀ ਬਸ ਹੁਣ ਆਪਣੇ ਕੰਮ ਦੀ। ਤੇ ਚੱਲਦੇ ਆਂ ਬ్రో ਹੁਣ ਆਪਾਂ ਪਿਉਰੀ, ਠੀਕ ਹੈ। ਇਹਦੇ 'ਚ ਚੱਕ ਲਏ ਆਂਡੇ ਤੇ ਜੇਬ 'ਚ ਪਾ ਲਿਆ ਠੱਲਾਂ ਤੇ ਰਾਹ ਤੋਂ ਆਪਾਂ ਚੜਾਉਣਾ ਆਪਣਾ ਬੰਦਾ ਯਾਰ ਮਿੱਤਰ ਟਿਵਲੀ। ਉਹਨੇ ਬਾਜਕ ਜਾ ਕੇ ਆਉਣਾ ਹਨਾ ਆਪਦੇ ਕਿਸੇ ਯਾਰ ਮਿੱਤਰ ਕੋਲੇ, ਫੌਜੀ ਬਾਜਕ ਵਾਲੇ ਕੋਲੇ। ਉਹਨੇ ਕਬੂਤਰੀ ਛੱਡ ਕੇ ਆਉਣੀ ਉੱਥੇ ਤੇ ਆਪਾਂ ਆਹ ਆਂਡੇ ਉਂਡੇ ਪਿਉਰੀ ਸਪਲਾਈ ਕਰਕੇ ਆਉਣੇ ਆ ਤੇ ਦੋਵੇਂ ਇਕੱਠੇ ਹੀ ਆ ਵੜਾਂਗੇ ਵਧੀਆ, ਨਾਲੇ ਨਾਲ ਟਾਈਮ ਪਾਸ ਹੋ ਜਾਊ। ਆ ਗਏ ਜੀ ਪਿਉਰੀ, ਠੀਕ ਹੈ। ਸਾਡੇ ਖੱਬੇ ਹੱਥ 'ਚ ਆਂਡੇ ਤੇ ਸੱਜੇ ਹੱਥ 'ਚ ਸਾਡੀ ਕਬੂਤਰੀ, ਇਹਦੇ ਬਾਹਲਾ ਜ਼ੋਰ ਨਹੀਂ ਮਾਰਦੇ, ਇਹ ਟਰਾਂਸਪੋਰਟ ਕਰਕੇ ਆਉਣੇ ਆ, ਠੀਕ ਹੈ। ਪਹਿਲਾਂ ਪਿਉਰੀ, ਉਸ ਤੋਂ ਬਾਅਦ ਬਾਜਕ ਜਾਣਾ। ਲਓ ਜੀ, ਪਹੁੰਚ ਗਏ ਅਸੀਂ ਆਪਦੇ ਉਸਤਾਦ ਪਿਉਰੀ ਵਾਲਿਆਂ ਕੋਲੇ, ਠੀਕ ਹੈ ਕਿ ਨਹੀਂ? ਪਹਿਲੇ ਨੰਬਰ ਤੇ ਤਾਂ ਕਬੂਤਰੀ ਆਹ ਮੂਹਰੇ ਆਈ ਜਾਂਦੀ ਹੈ, ਨਜ਼ਰ ਨਾ ਲਾ ਦਿਓ ਬਾਈ ਬਾਈ, ਠੀਕ ਹੈ। ਤਾਂ ਹੀ ਮੈਂ ਵੀਡੀਓ 'ਚ ਬਾਹਲੀ ਦਿਖਾਉਂਦਾ ਨਹੀਂ ਹੁੰਦਾ ਹੈਗਾ। ਐ ਥੋੜੀ ਜਿਹੀ ਵਿਖਾ ਦਈਏ, ਕਰੋ ਚੈੱਕ। ਲੋਕ ਨਸਲਾਂ ਵੀ ਦੱਸ ਦਿੰਦੇ ਨਾਲ ਦੀ ਨਾਲ ਹੀ। ਖੜ ਜਾ, ਨਹੀਂ ਦਿੱਤੀ ਹਨਾ। ਲਓ ਜੀ, ਜਦੋਂ ਅਸੀਂ ਇੱਥੇ ਆਉਣੇ ਆ ਕੋਈ ਨਾ ਕੋਈ ਚੰਗਾ ਕੰਮ ਕਰਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਦੋ ਆਂਡੇ ਅਸੀਂ ਬਦਲਦੇ, ਦੋ ਆਂਡੇ ਅਸੀਂ ਇੱਥੇ ਰੱਖਦੇ ਥੱਲੇ, ਉਹ ਕੁੱਕੜ ਨੇ ਕੰਮ ਕਰਤਾ ਤੇ ਹੁਣ ਟਾਂਕੇ ਲਾਏ ਇਹਦੇ ਸ਼ਾਹ ਅੱਖੇ ਦੇ ਆਂਡਿਆਂ ਦੇ। ਚੱਲ ਕੋਈ ਨਾ ਚੋਬਰਾ, ਅੰਦਰ ਹੋ ਯਾਰ। ਇਹ ਕੁੱਕੜ ਨੇ ਮਾਰ ਹੀ ਲਿਆ ਸਾਨੂੰ ਬਈ, ਇਹਦੇ ਕੰਮ ਹੈ ਬਹੁਤ ਭੈੜਾ ਲੱਗੇ ਜਾਂਦਾ। ਜਾ ਵੜਿਆ ਪਰਾਂ ਓਏ, ਵੜ ਦੂੰ ਧੌਣ ਖੜੇ ਖੜੇ ਦੀ, ਪਹਿਲਾਂ ਹੀ ਦੱਸਤਾ ਤੈਨੂੰ ਮੈਂ ਸੌਂਹ ਲੱਗੇ। ਅਸੀਂ ਯਾਰ ਕਬੂਤਰ ਦੇਖਣ ਲੱਗੇ ਦੂਜੇ ਆਂਡੇ ਰੱਖ ਕੇ ਤਾਂ ਹਾਂ, ਉਹ ਥੱਲੇ ਪਿਆ ਸੀ ਲਿਫਾਫੇ 'ਚ, ਮਾਰੀ ਠੁੰਗ ਪਤੰਦਰ ਨੇ, ਦੋ ਥਾਈਂ ਉਹ ਕਰਤਾ।
ਹੁਣ ਜਾਲੀ ਜਿਹਾ ਕੰਮ ਕਰਕੇ ਨਾ ਉੱਤੇ ਕਾਗਜ਼ ਕੂਗਜ਼ ਜਿਹਾ ਲਾ ਕੇ ਕੇਰਾਂ ਰੱਖ ਕੇ ਦੇਣੇ ਆ ਵੀ ਕੀ ਬਣਦਾ। ਨਿਕਲਿਆ ਤਾਂ ਠੀਕ ਆ, ਨਹੀਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਚੱਲ ਪਏ ਸੁਖਜਿੰਦਰ ਦੇ ਘਰੇ। ਇਹ ਤੋਂ ਪਹਿਲਾਂ ਬਾਜਕ ਵੀ ਜਾਏ, ਕਬੂਤਰੀ ਛੱਡ ਕੇ ਤੇ ਕਬੂਤਰੀ ਚੱਕ ਲਿਆਂਦੀ। ਲਓ ਦੇਖੋ, ਐਡੇ ਐਡੇ ਬੱਚੇ ਚੱਕੀ ਫਿਰਦੇ ਹੱਥਾਂ 'ਚ, ਆਂਡੇ ਬੱਚੇ। ਬਸ ਪਿਉਰੀ ਤਾਂ ਆਹੀ ਕੁਛ ਰਹਿ ਗਿਆ ਆਪਣਾ ਇੱਥੇ, ਆਂਡੇ ਬੱਚੇ ਟਰਾਂਸਫਰ ਤੇ ਸਿਰੇ ਇੱਕ ਵੀ ਨਹੀਂ ਚੜ੍ਹਿਆ, ਮਤਲਬ ਜਿਹੜੇ ਆਪਾਂ ਨੂੰ ਚਾਹੀਦੇ, ਜਿਹੜੇ ਲੋੜੀਦੇ ਆ, ਠੀਕ ਹੈ ਕਿ ਨਹੀਂ? ਹੁਣ ਇਹ ਬੱਚਾ ਧਰਦੇ ਆ ਸੁਖਜਿੰਦਰ ਕੇ ਘਰੇ ਆਪਾਂ। ਚੱਲ ਵੇ ਘਰ ਨੂੰ। ਲੈ ਕਬੂਤਰੀ ਵਿਖਾ ਦਈਏ ਮਾੜੀ ਜਿਹੀ ਆਪਣੀ ਲੈ ਕੇ ਆਏ ਜਿਹੜੀ। ਆਹ ਕਬੂਤਰੀ ਲੈ ਕੇ ਆਂਦੀ ਹੈ, ਇੱਕ ਦੇ ਕੇ ਤੇ ਇੱਕ ਗਿਫਟ ਲੈ ਕੇ ਆਉਣਾ। ਇਹ ਸਾਡਾ ਪੱਕਾ ਰੂਲ ਹੈ। ਬਸ ਰਹਿ ਕੇ ਆ ਗਏ, ਰਹਿ ਕੇ ਤੋਂ ਬਾਅਦ ਮਨ ਹੈ। ਚੱਲ ਕੇ ਘਰੇ ਹਜੇ ਕੰਮ ਧੰਦੇ ਬਹੁਤ ਕਰਨੇ ਆ, ਆਪਣਾ ਹੈਂਡ ਟ੍ਰੇਨ ਵਾਲਾ ਬੱਚੇ ਨੂੰ ਵੀ ਸਾਂਭਣਾ ਹੈ। ਪਾਪਾ ਤਾਂ ਟੱਪ ਗਿਆ, ਹੁਣ ਕਿਹਦੇ ਨਾਲ ਜਾਵੇਂਗਾ? ਹੈਂ, ਮੇਰੇ ਨਾਲ? ਮੈਂ ਤਾਂ ਘਰੇ ਜਾਣਾ ਪੁੱਤ, ਘਰੇ। ਮੈਂ ਤਾਂ ਬਾਹਰੋਂ ਆਇਆ, ਪਹਿਲਾਂ ਦੱਸ ਦੇਣਾ ਸੀਗਾ ਮੈਨੂੰ। ਹੈਲੋ ਤਾਂ ਕਰਦੇ ਫਿਰ। ਚੱਲ ਆ ਗਏ ਜੀ ਘਰੇ। ਪਿਉਰੀ ਵੀ ਜਾਏ, ਬਾਜਕ ਵੀ ਜਾਏ ਤੇ ਚੋਬਰ ਨੇ ਕਹਿੰਦੇ ਡਬਲ ਕੋਟ ਦੀ ਛਾਂਟੀ ਕੱਢਤੀ ਮੈਨੂੰ ਤਾਂ ਲੱਗਦਾ। ਇੱਕ ਪਾਸੇ ਕਰਤਾ ਕਿ ਦੋਵੇਂ ਪਾਸੇ ਕਰਤਾ? ਇੱਕ ਮਿੰਟ ਪੁੱਛਦੇ ਆ ਤੋਂ। ਕਿੰਨਾ ਕਰਤਾ ਉਸਤਾਦ ਜੀ ਡਬਲ ਕੋਟ ਆਪਾਂ? ਇਹ ਵਾਲਾ ਤੇ ਆਹ ਇੰਨਾ ਕੁ ਰਹਿ ਗਿਆ ਨਾ ਇੱਥੋਂ, ਆਹ ਇੰਨਾ ਕੁ ਰਹਿ ਗਿਆ ਨਾ, ਪਰ ਆਹ ਰਹਿ ਗਿਆ ਨਾ ਇਧਰੋਂ। ਅੱਛਾ, ਡਬਲ ਕੋਟ ਫਾਈਨਲ ਹੋ ਗਿਆ ਨਾ ਆਪਣਾ। ਹਾਂ, ਸਿਰਾ ਬਣ ਗਈ ਨਾ ਗੱਲਬਾਤ, ਘੈਂਟ ਆ। ਉਹਦੇ ਚ ਪਾਊਚ ਨਿਕਲਿਆ ਕਿ ਨਹੀਂ ਕੋਈ ਉਹ? ਤੇ ਇੱਧਰ ਭਾਈ ਆ, ਇੱਧਰ ਕੀ, ਇੱਧਰਲੇ ਖੁੱਡਿਆਂ 'ਚ ਪਾਈਏ ਦਾਣੇ, ਲੇਟ ਹੋ ਗਏ ਵੈਸੇ ਤਾਂ। ਆਇਓ, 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 ਆਇਓ ਚੋਬਰੋ। ਇਧਰੋਂ ਇਹ ਖੁੱਡੇ 'ਚ ਵੀ ਰੱਖ ਦਈਏ ਨਾਲ ਦੀ ਨਾਲ। ਆਇਓ, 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 ਆਇਓ। ਓਏ ਅੰਦਰ ਬਾਹਰ ਨਾ ਨਿਕਲ ਜੇ ਕੋਈ। ਓਕੇ ਹੋ ਗਈ ਰਿਪੋਰਟ। ਤੇ ਇਧਰ ਆਪਣੇ ਬੈਠਕ ਵਾਲੇ ਚੋਬਰਾਂ ਨੂੰ ਵੀ ਪਾ ਦਈਏ ਦਾਣੇ, ਲੱਗਦੇ ਹੱਥ। ਇੱਕ ਮਿੰਟ। ਆਇਓ, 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 ਆਇਓ ਪੁੱਤ, ਹਟ ਜਾਓ। ਲਓ ਜੀ, ਇਹਨਾਂ ਦੀ ਵੀ ਦਾਣੇ ਪਾਣੀ ਦੀ ਰਿਪੋਰਟ ਹੋ ਗਈ। ਹਾਂਜੀ ਬਾਬਿਓ, ਤੇ ਇੱਧਰ ਵਾਟਰ ਪਾ ਦਈਏ ਬਈ ਕਬੂਤਰਾਂ ਨੂੰ, ਠੀਕ ਆ। ਦਾਣਾ ਪਾਤਾ ਸੀਗਾ ਤੇ ਦਿਨ ਹਜੇ ਖੜਾ ਹੀ ਆ, ਤਾਂ ਕਰਕੇ ਲਾਈਟ ਫਿਰ ਬਾਹਰ ਮਿਸਤਰੀ ਨੂੰ ਲਾ ਕੇ ਦੇਣਾ, ਲਾਈਟ ਦਾ ਪ੍ਰਬੰਧ ਕਰਕੇ ਦੇਣਾ। ਉਹ ਕਹਿੰਦਾ ਰਾਤ ਨੂੰ ਕੰਮ ਕਰਕੇ ਆਪਾਂ ਕਲੀਅਰ ਕਰਨਾ ਅੱਜ ਆ ਜੇ ਇਹ ਖੁੱਡਿਆਂ ਦਾ। ਮੈਂ ਕਿਹਾ ਬਈ ਠੀਕ ਆ, ਹਨਾ, ਓਕੇ ਆ ਬ੍ਰੋ। ਇੱਧਰਲੇ ਖੁੱਡੇ 'ਚ ਵੀ ਪਾਣੀ ਹੋ ਗਿਆ, ਠੀਕ ਆ, ਦਾਣੇ ਵੀ ਹੋ ਗਏ ਤੇ ਉਧਰ ਆਪਣੇ ਨਾਲ ਵਾਲੇ ਖੁੱਡੇ 'ਚ ਵੀ ਦਾਣਾ ਪਾਣੀ ਪਾਤਾ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਵਾਟਰ ਪਾਤਾ ਬ੍ਰੋ, ਦਾਣੇ ਪਹਿਲਾਂ ਪਾਤੇ ਸੀਗੇ ਤੇ ਓਕੇ ਰਿਪੋਰਟਾਂ ਇੱਧਰ ਸਾਰੇ ਕਬੂਤਰਾਂ ਦਾ। ਟਾਈਮ ਹੋ ਗਿਆ ਭਾਈ ਲਗਭਗ 10 ਵੱਜ ਗਏ। ਪਿੰਡ ਵਾਲੀਆਂ ਦੁਕਾਨਾਂ ਹੋ ਗਈਆਂ ਬਈ ਬੰਦ ਹਨਾ। ਥੋੜ੍ਹਾ ਕੁਝ ਖਾਣ ਪੀਣ ਨੂੰ ਲੈ ਕੇ ਆਉਣਾ ਸੀਗਾ ਤੇ ਆਪਦੇ ਵਾਸਤੇ ਨਹੀਂ, ਘਰੇ। ਤਾਂ ਕਰਕੇ ਹੁਣ ਬਾਦਲ ਦੇਖ ਕੇ ਆਉਣਾ, ਕੋਈ ਇੱਕ ਦੁਕਾਨ ਕੋਈ ਖੁੱਲ੍ਹੀ ਹੋਈ ਤਾਂ ਲੈ ਆਵਾਂਗੇ ਹਨਾ। ਤੇ ਫਿਰ ਆ ਕੇ ਰੋਟੀ ਰਾਟੀ ਖਾਣੀ ਆ, ਨਹਾਉਣਾ ਨਹੂਣਾ ਤੇ ਰਹਿੰਦੇ ਕੰਮ ਕੁਮ ਜਿਹਾ ਮਾੜਾ ਮਾੜਾ ਕਰਕੇ ਤੇ ਕਿੱਲ ਪਿੱਲ ਜੀ ਕਰਕੇ ਵਲੌਗ ਦੀ ਐਂਡਿੰਗ ਕਰਨੀ ਹੈ। ਮੁੱਕਦੀ ਗੱਲ ਇਹ ਹੈ, ਠੀਕ ਹੈ। ਓ ਬਾਬਿਓ, ਸਾਰੀਆਂ ਦੁਕਾਨਾਂ ਬੰਦ ਹੈ ਜੀ, ਕਲੋਜ਼ ਹੈ, ਕੁਛ ਵੀ ਓਪਨ ਨਹੀਂਗਾ ਹਨਾ। ਉਹ ਤੁਸੀਂ ਦੇਖ ਲਿਆ ਹੋਣਾ ਸਬੂਤ ਦੇ ਤੌਰ ਤੇ। ਹੁਣ ਆਪਾਂ ਭਾਈ ਚੱਲੀਏ ਫੇਰ ਪਿੰਡ ਨੂੰ। ਐਵੇਂ ਬਾਦਲ ਦਾ ਗੇੜਾ ਲਾਇਆ 10 ਵਜੇ ਰਾਤ ਨੂੰ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬ੍ਰੋ, ਚੱਲਦੇ ਆ ਘਰੇ ਬਸ ਹਨਾ ਬਾਬਿਓ।
Gate close. ਚਲੋ ਕੋਈ ਗੱਲ ਨਹੀਂ, ਦੂਜੇ ਚੱਲਦੇ ਆ। ਇਹ ਵੀ ਜੜਿਆ ਪਿਆ। ਆਏਂ ਆ ਚੜ੍ਹਾਈ ਆਪਣੀ, ਮੰਨਦੇ ਹੋ ਤੁਸੀਂ, ਠੀਕ ਹੈ ਕਿ ਨਹੀਂ? ਅੱਧੀ ਰਾਤ ਹੈ, ਭੈਣ ਕੁੱਤਿਆਂ ਵਾਂਗੂ ਗਲੀਆਂ 'ਚ ਭੌਂਕਦੇ ਫਿਰੋ। ਹੋਪ ਸੋ। ਇਹ ਵੀ ਚੜ੍ਹਤਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਵਗੈਰਾ ਖਾ ਆਂਦੀ ਸੀ ਬ੍ਰੋ, ਤੇ ਬਸ ਨਹਾਤੇ ਨਹੀਂ ਬਈ ਯਾਰ, ਲੇਟ ਬਾਹਲੇ ਹੋ ਗਏ, ਜੀ ਨਹੀਂ ਕੀਤਾ ਹਨਾ, ਊਂ ਤੁਰੇ ਫਿਰਿਆਂ 'ਚ ਹੀ ਟੱਪ ਗਿਆ ਟਾਈਮ ਸਾਰਾ। ਹੁਣ ਵੀ ਲਗਭਗ 11:30, 12 ਵਜੇ ਪਏ ਹੋਣਗੇ। ਤੇ ਬਾਕੀ ਬ੍ਰੋ ਸਿੰਗਲ ਕੋਟ ਵੱਜ ਗਿਆ ਸੀ, ਉੱਤੋਂ ਦੀ ਡਬਲ ਕੋਟ ਵੱਜ ਗਿਆ ਸਾਰੇ, ਠੀਕ ਆ। ਤੁਹਾਨੂੰ ਵਾਈਟ ਵਾਈਟ ਹੁਣ ਚਲਕਣ ਲੱਗ ਗਈ ਹੋਣਾ ਪੂਰਾ। ਆਹ ਜਾਲ ਵੀ ਅੰਦਰੋਂ ਵੇਖੋ ਘੈਂਟ ਬਣ ਗਿਆ ਬਈ, ਅੰਦਰੋਂ ਸਾਰਾ ਚਿੱਟਾ, ਬਾਹਰੋਂ ਆਹ ਚੀਜ਼ਾਂ ਕਾਲੀਆਂ ਮਤਲਬ। ਤੇ ਬਾਕੀ ਆ ਬਸ ਆ ਵੀ ਵੱਜ ਗਿਆ ਲਗਭਗ, ਤੇ ਆ ਨਾਲ ਵਾਲਾ ਖੁੱਡਾ ਅੰਦਰੋਂ ਕਰਨਾ ਰਹਿ ਗਿਆ ਬ੍ਰੋ, ਠੀਕ ਹੈ। ਇਧਰ ਡਬਲ ਕੋਟ ਮਾਰ ਕੇ ਸਾਰੇ ਤੇ ਉਦੋਂ ਬਾਅਦ ਫਿਰ ਆਪਾਂ ਕੰਮ ਸਟਾਰਟ ਕਰ ਦਿਆਂਗੇ ਅੰਦਰ, ਹਨਾ। ਵੈਸੇ ਤਾਂ ਇੱਧਰ ਆਹ ਬਲਬ ਦੀ ਤਾਰ ਲੰਮੀ ਕੀਤੀ ਸੀਗੀ, ਇਹ ਸ਼ਾਮ ਨੂੰ ਰਾਤ ਨੂੰ ਹਨੇਰਾ ਪੈਣ ਲੱਗ ਗਿਆ, ਉਦੋਂ ਬਾਅਦ ਬਲਬ ਲਾ ਕੇ ਵੀ ਕੰਮ ਕੀਤਾ। ਫਿਰ ਉਦੋਂ ਬਾਅਦ ਬਲਬ ਮੈਂ ਖੁੱਡਿਆਂ 'ਚ ਕਰਤਾ, ਕਿਉਂਕਿ ਆਪਾਂ ਦਾਣੇ ਵੀ ਹੱਥ ਨਹੀਂ ਪਾਏ ਸੀ ਤਾਂ ਕਰਕੇ। ਬਾਕੀ ਦਾਣਾ ਪਾਣੀ ਹੋ ਗਿਆ ਇੱਧਰ ਸਾਰੇ ਕਬੂਤਰਾਂ ਦਾ। ਤੇ ਆਹ ਤੇ ਟਰੇਆਂ ਬ੍ਰੋ ਜਿਹੜੀਆਂ ਆਪਾਂ ਲਿਆਂਦੀਆਂ ਸੀਗੀਆਂ ਉਧਰੋਂ ਘਰੋਂ ਚੱਕ ਕੇ, ਹਨਾ, ਆਹ ਪੰਜ ਟਰੇਆਂ ਬਣਾਈਆਂ ਬਈ, ਦੇਖ ਲਓ, ਠੀਕ ਹੈ। ਸ਼ਾਇਦ ਇਹਨਾਂ ਦਾ ਕੱਲ੍ਹ ਨੂੰ ਥੰਬਨੇਲ ਲਾ ਦਈਏ। ਆਹ ਟਰੇ ਆ, ਥੋੜ੍ਹੀਆਂ ਵੱਡੀਆਂ ਆ, ਜੇ ਉੱਚੀਆਂ ਹੋਊਗੀਆਂ ਤਾਂ ਉਸ ਹਿਸਾਬ ਤੇ ਵੱਢ ਕੱਟ ਕੇ ਐਡਜਸਟਮੈਂਟ ਕਰ ਦਿਆਂਗੇ। ਤੇ ਕੁਛ ਭਰਾ ਰਾਏ ਵੀ ਦੇਣਗੇ ਵੀ ਇਹਦੇ ਉੱਤੇ ਵੀ ਬਈ ਛੱਤ ਉਹ ਕਰਾ ਲੈਂਦੇ ਹਨਾ। ਬਈ ਮੰਨ ਕੇ ਚਲੋ ਮਿਸਤਰੀਆਂ ਨੇ ਕਹਿਣ ਤੇ ਇੰਨਾ ਬਣਾ ਤੀਆਂ, ਉਹੀ ਬਹੁਤ ਆ ਹਨਾ। ਐਵੇਂ ਛੱਤ ਛੁੱਤ ਪਾਉਣ ਦੇ ਚੱਕਰਾਂ 'ਚ ਮੁੜ ਕੇ ਉਹਨਾਂ ਨੇ ਆਹ ਵੀ ਨਹੀਂ ਬਣਾ ਕੇ ਦੇਣੀਆਂ ਸੀ, ਉਹ ਗੱਲ ਦਾ ਕੀ ਫਾਇਦਾ ਕਿ ਨਹੀਂ। ਤੇ ਬਾਕੀ ਬਸ ਸੈੱਟ ਆ ਸਾਰਾ ਕੰਮ, ਤੇ ਸਿਰਫ ਆਪਣੇ ਅੰਦਰਲੇ ਕਬੂਤਰ ਰਹਿ ਗਏ ਬਈ ਆਹ, ਹਨਾ। ਤੇ ਆਹ ਬਲੈਕੀਏ ਦੇ ਆਂਡੇ ਚੱਕ ਰੱਖੇ ਆ, ਬਲੈਕੀਏ ਦੇ ਬੱਚੇ ਜ਼ਰੂਰ ਕਢਾਵਾਂਗੇ, ਪਰ ਜਾਂਦੀ ਵਾਰ ਦੇ ਕਢਾਵਾਂਗੇ। ਆ ਬਲੈਕੀਆ ਤੇ ਬਲੈਕੀਏ ਨਾਲ ਲੱਗੀ ਆ ਫੂੰਜੇ ਵਾਲੇ ਦੀ ਪੱਠੀ ਵੱਡੇ ਕਬੂਤਰ ਦੀ। ਇਹਨਾਂ ਦੇ ਆਂਡੇ ਪਏ ਆ, ਜੇ ਕਿਸੇ ਭਰਾ ਨੇ ਲਿਜਾਣੇ ਹੋਣ ਤਾਂ ਇੱਕ ਦੋ ਦਿਨਾਂ ਤੱਕ ਨਾ ਲੈ ਜੇ, ਆਪਾਂ ਨਹੀਂ ਕਢਾਉਣੇ, ਆਪਾਂ ਬਾਅਦ ਚ ਕਢਾਵਾਂਗੇ। ਬਾਕੀ ਇਹਨਾਂ ਦੀਆਂ ਜੋੜੀਆਂ ਜਾੜੀਆਂ ਕੱਲ੍ਹ ਨੂੰ ਲਾ ਕੇ, ਠੀਕ ਆ। ਆਓ ਸੱਚ ਆਪਣਾ ਪੁੱਤ ਵੀ ਬਾਹਰ ਕੱਢਣ ਵਾਲਾ, ਆ ਜਾ ਮਿੱਠੀ। ਇਹਦੀ ਟ੍ਰੇਨਿੰਗ ਵੀ ਨਹੀਂ, ਭੈਣ ਦੇ ਲਕੜੇ ਲੈਣ ਦਾ ਚੱਲ ਗਿਆ ਸੀ ਪੈਨ ਜਾ ਓਏ। ਤੇ ਇਹਦੀ ਵੀ ਟ੍ਰੇਨਿੰਗ ਵੀ ਨਹੀਂ ਲਵਾਈ ਗਈ ਸੱਚ ਹਨਾ ਅੱਜ ਆਪਣੇ ਤੋਂ। ਤੇ ਕੋਈ ਚੱਕਰ ਨਹੀਂ, ਕੱਲ੍ਹ ਨੂੰ ਚੋਬਰ ਨੇ ਆ ਜਾਣਾ ਬੱਚੀ ਨੇ, ਫਿਰ ਲਵਾਵਾਂਗੇ। ਆਇਆ ਪੁੱਤ, ਆਇਆ, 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 ਆ ਜਾ ਮੇਰੀ ਮਿੱਠੀ, ਆਪੇ ਆ ਜਾਣਾ, ਉਹ ਕੋਈ ਇਸ਼ੂ ਵਾਲੀ ਗੱਲ ਨਹੀਂ। ਇਹਨੂੰ ਵੀ ਦਾਣਾ ਪਾਣੀ ਖਵਾਉਣਾ ਤੇ ਉਦੋਂ ਪਹਿਲਾਂ ਕਰਾਂ ਮੈਂ ਪਿੰਜਰੇ ਵਾਲੇ ਕਬੂਤਰਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਪਾ ਦਿਆਂ ਆਪਣਿਆਂ ਨੂੰ। ਹਾਂਜੀ ਮੇਰੇ ਵੀਰੋ, ਤੇ ਰੱਖੀ ਬਈ ਇੱਧਰ ਇਹਨਾਂ ਨੂੰ ਦਾਣੇ, ਕੋਟ ਫਲੈਸ਼ ਨਹੀਂ ਜਗੀ। ਹਾਂਜੀ, ਹੁਣ ਜਾ ਕੋਈ ਫਲੈਸ਼ ਪਹਿਲੇ ਨੰਬਰ ਤੇ ਇੱਧਰ। ਹਾਂ, ਸਕੈਚ ਦਾ ਕੈਪ ਕਿੱਧਰ ਫਿਰਦਾ ਬ੍ਰੋ? ਪਰ ਆਂਡਿਆਂ ਤੇ ਮਾਰਕਿੰਗ ਕੀਤੀ ਸੀ ਹਨਾ। ਪਾਣੀ ਆਪਣੇ ਵੱਡੇ ਸ਼ਾਖ ਕੋਲੇ ਪਿਆ, ਓਕੇ ਆ ਰਿਪੋਰਟਾਂ। ਉਦੋਂ ਬਾਅਦ ਇੱਧਰ ਆ ਜਾਈਏ, ਇਹ ਵੀ ਦੋ ਆ ਹਨਾ, ਇਹਨਾਂ ਨੂੰ ਵੀ ਵੱਧ ਰੱਖ ਦਈਏ। ਓਕੇ ਹੋ ਗਈ ਰਿਪੋਰਟ। ਉਸ ਤੋਂ ਬਾਅਦ ਆਪਾਂ ਇਹਦੇ ਕੋਲੇ ਆ ਜਾਈਏ, ਇਹ ਇਕੱਲਾ ਝੋਟਾ, ਇਹਨੂੰ ਇੰਨੇ ਕੁ ਰੱਖ ਦਈਏ। ਘੋੜੇ ਨੂੰ ਆਪਣੇ ਨੂੰ, ਓਕੇ ਆ ਘੋੜਿਆ। ਉਸ ਤੋਂ ਬਾਅਦ ਆਹ ਰੱਖ ਦਈਏ ਥੱਲੜੀ ਜੋੜੀ ਨੂੰ। ਲਓ ਜੀ, ਇਧਰ ਵੀ ਓਕੇ ਰਿਪੋਰਟ। ਤੇ ਨਾਲ ਦੀ ਨਾਲ ਚੱਕ ਲਈ ਪਾਣੀ ਵਾਲੀਆਂ ਕੌਲੀਆਂ, ਆਹ ਪਾਣੀ ਵਾਲੀ ਕੌਲੀ ਰੱਖ ਦਈਏ ਇੱਧਰ ਆਪਾਂ, ਠੀਕ ਹੈ। ਤੇ ਇੱਕ ਮਿੰਟ ਖੰਡੋ, ਸੋਡਾ ਵੀ ਹੱਲ ਕਰਦਾ, ਰੁਕ ਜਾਓ। ਇਹਨਾਂ ਵਾਸਤੇ ਵੱਧ ਟਰੇ ਭਰ ਰੱਖੀ ਆ ਬਈ, ਠੀਕ ਹੈ। ਪਿੱਛੇ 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 ਪਿੱਛੇ, ਰਲਵਾਂ ਮਿਲਵਾਂ ਸਭ ਨੂੰ ਮਿਲੂਗਾ। ਹਾਂ, ਨਹੀਂ, ਹੁਣ ਤੈਨੂੰ ਵੀ ਯਾਦ ਆ ਗਈ ਮੇਰੀ ਵੀ, ਹੈਂ? ਉੱਥੇ ਬੈੱਡ ਤੇ ਬੈਠ, ਬੈੱਡ ਤੇ, ਬੈੱਡ ਤੇ ਕਿੱਥੇ? ਤੈਨੂੰ ਪਤਾ ਨਹੀਂ ਕਿੱਥੇ ਬੈਠਣਾ ਹੁੰਦਾ? ਚੱਲ ਬੈਠ ਉੱਥੇ, ਬਹਿ ਜਾ। ਹਾਂ, ਉੱਥੇ ਮਿਲੂਗਾ ਸਾਰਾ ਕੁਝ। ਓਕੇ ਹੋ ਗਿਆ, ਆਹ ਵੀ ਖਾਣ ਲੱਗ ਗਈਆਂ। ਤੇ ਇਹਨਾਂ ਨੂੰ ਵਾਟਰ ਵੀ ਰੱਖ ਦਈਏ ਬਈ ਇੱਕ ਮਿੰਟ। ਤੁਸੀਂ ਆਖੋਗੇ ਹੁਣੇ ਹੀ ਆਹ ਦਾਣੇ ਪਾਣੀ ਦੇ ਐਡਾ ਲੰਮਾ ਜਿਹਾ ਕੰਮ ਖਿੱਚ ਕੇ ਲੈ ਗਿਆ ਹਨਾ। ਮੈਂ ਵੀਡੀਓ ਥੋੜੀ ਲੰਬੀ ਖਿੱਚ ਦਈਏ, ਹੋਰ ਤਾਂ ਕੋਈ ਚੱਕਰ ਨਹੀਂ। ਲਓ, ਇੱਕ ਇੱਥੇ ਰੱਖਤਾ ਪਾਣੀ ਵਾਲੀ ਕੌਲੀ। ਓਕੇ ਹੋ ਗਈ ਰਿਪੋਰਟ ਇਹਨਾਂ ਦੀ। ਕੱਲ ਤੋਂ ਜੋੜਾਂ ਜਾੜਾਂ ਲਾ ਕੇ ਤੇ ਡੋਲੀਆਂ ਵਿਹਲੀਆਂ ਕਰ ਦਾਂਗੇ। ਹਾਂਜੀ ਮੇਰੇ ਵੀਰੋ, ਇੱਕ ਚੀਜ਼ ਹੋਰ ਭੁੱਲ ਗਏ ਸੀ ਬਾਈ। ਉਹ ਇੱਕ ਤਾਂ ਸੱਚ ਬਿਸਤਰਾ ਸਾਫ ਝਾੜਨੇ ਤਾਂ ਬਾਅਦ ਝਾੜ ਦੂੰ ਮੈਂ। ਬੱਚੇ ਵਾਸਤੇ ਵੀ ਛੋਲੇ ਨਹੀਂ ਭਿਉਂਤੇ ਗਏ, ਅੱਜ ਭੁੱਲ ਗਿਆ ਮੈਂ, ਤਾਂ ਕਰਕੇ ਮੈਂ ਯਾਰ ਛੋਲੇ ਲੱਗੇ ਪਏ ਆ ਯਾਰ, ਕਮਾਲ ਹੋ ਗਈ ਯਾਰ ਬ్రో। ਇਹਨਾਂ 'ਚ ਦਵਾਈ ਦੂਈ ਪਾਉਣੀਆਂ ਪੈਣੀਆਂ, ਗੋਲੀਆਂ ਗਾਲੀਆਂ ਲਿਆ ਕੇ। ਬਾਬੇ ਮੈਨੂੰ ਸ਼ੱਕ ਤਾਂ ਪਿਆ ਸੀ ਐਵੇਂ ਲੱਗੇ ਹੁੰਦੇ ਹਨਾ। ਚਲੋ ਕੋਈ ਦਿੱਕਤ ਨਹੀਂ, ਆਹ ਭਿਉਂ ਦਿਆਂਗੇ, ਆਹ ਕਰਾਂ ਸੁੱਕੇ ਦੇ ਕੇ ਉਹਦੀ ਪਾਣੀ ਦੇ ਦਿਆਂਗੇ, ਸੁੱਕੇ ਹਿਸਾਬ ਜੇ ਦੇ ਦਿਆਂਗੇ। ਆਹ ਉਹ ਬੈਠਾ ਸਾਹਮਣੇ ਚੋਬਰ। ਤੇ ਕਈ ਭਰਾ ਆਖਿਆ ਵੀ ਕਬੂਤਰ ਪਾਸੇ ਕਰਦੇ ਹਨਾ ਬਈ, ਇਹ ਮਜਬੂਰੀ ਹੈ ਮੇਰੀ ਤੇ ਹਨਾ, ਫਿਰ ਬੱਚੇ ਨੂੰ ਕਿੱਥੇ ਰੱਖਾਂ, ਤੁਸੀਂ ਆਪ ਸਿਆਣੇ, ਫਿਰ ਕਬੂਤਰਾਂ ਨੂੰ ਕਿੱਥੇ ਛੱਡਾਂ? ਤਾਂ ਕਰਕੇ ਕੋਈ ਦਿੱਕਤ ਨਹੀਂ, ਆਪਾਂ ਕਬੂਤਰ ਪਾਸੇ ਕਰ ਦਾਂਗੇ ਬੱਚੇ ਨਾਲੋਂ, ਇਹਨੂੰ ਆਪਾਂ ਹੱਥ ਤੇ ਲਾਵਾਂਗੇ। ਆਇਆ ਪੁੱਤ ਓਏ, ਆਇਆ, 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 ਆਇਆ। ਤੇ ਲਾਸਟ ਕੰਮ ਭਾਈ ਆਪਣੇ ਚੋਬਰ ਨੂੰ ਵੀ ਛੋਲਿਆਂ ਨਾਲ ਤੇ ਪਾਣੀ ਨਾਲ ਦਿੱਤਾ ਡਕਾ ਆਪਾਂ। ਰੱਜ ਗਿਆ ਪੁੱਤ? ਲੈ ਕਿੱਸੀ ਕਰਕੇ ਦੱਸ, ਮਿੱਠੀ ਕਰ ਦੇ, ਕਰ ਦੇ। ਨਹੀਂ, ਹੁਣ ਰੱਜਿਆ, ਹੁਣ ਨਹੀਂ ਕਰਦਾ, ਭੁੱਖਾ ਹੁੰਦਾ ਉਦੋਂ ਹੀ ਕਰਦਾ, ਠੀਕ ਹੈ ਕਿ ਨਹੀਂ? ਤੇ ਇਹਨੂੰ ਬਈ ਇਹਦੇ ਛੱਡ ਦਈਏ ਆਪਾਂ ਹਨਾ। ਤੇ ਲਾਸਟ ਕੰਮ ਆਹੀ ਆ ਆਪਣਾ। ਚੱਲ ਚੋਬਰ ਅੰਦਰ। ਚਲੋ ਜੀ, ਇਹਨੂੰ ਅੰਦਰ ਕਰਤਾ ਆਪਾਂ। ਓਕੇ ਰਿਪੋਰਟ, ਵਲੌਗ ਦੀ ਵੀ ਐਂਡਿੰਗ ਕਰਦੇ ਆਂ ਬਸ, ਮੈਂ ਤਾਂ ਕਹਿੰਦਾ ਕਰ ਹੀ ਦਿੰਦੇ ਆ। ਉਹ ਵਿੱਚ ਫੋਨ ਆਈ ਜਾਂਦਾ ਸੀਗਾ ਬਾਬੇ, ਤਾਂ ਕਰਕੇ ਹਨਾ। ਤੇ ਵਲੌਗ ਦੀ ਵੀ ਮੈਂ ਕਿਹਾ ਐਂਡਿੰਗ ਬਸ ਕਰ ਹੀ ਦਿੰਦੇ ਆ। ਪਿੰਨ ਕਿੱਧਰ ਗਿਆ ਦਾ ਸੀਗਾ, ਇੱਕ ਮਿੰਟ ਰੁਕੋ। ਇੱਧਰ ਪਾਤਾ ਪਿੰਨ। ਤੇ ਟਾਈਮ ਜੇ ਤੁਹਾਨੂੰ ਦਿਖਾ ਦਿਆਂ ਆਪਣਾ ਸੌਣ ਦਾ ਉਹੀ ਟਾਈਮ ਰਾਤ ਦਾ ਹਨਾ, 1:30 ਦਾ। ਜਲਦੀ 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 ਇਹ ਵੀ ਦਿਖਾ ਦਿਆਂ ਮੈਂ। ਕਿੱਧਰ ਗਈ ਆਪਣੀ ਵਾਚ ਬ్రో? ਬ్రੋ, 1 ਵੱਜ ਕੇ 19 ਮਿੰਟ ਬਾਬਿਓ।